ਹੈਲੋ ਗਾਇਜ਼, ਅੱਜ ਦੀ ਸਪੈਸ਼ਲ ਵੀਡੀਓ ਉਹਨਾਂ ਲਈ ਹੈ ਜੋ ਬੈਚਲਰਸ ਨੇ ਜਾਂ ਫਿਰ ਵਰਕਿੰਗ ਵੂਮਨਸ ਹੈਗੀਆਂ ਨੇ। ਉਹਨਾਂ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ ਟੇਸਟੀ ਟੇਸਟੀ ਸਬਜ਼ੀਆਂ ਬਣਾਉਣ ਦਾ। ਸੋ ਅੱਜ ਮੈਂ ਇਦਾਂ ਦੀ ਗ੍ਰੇਵੀ ਦੀ ਰੈਸਿਪੀ ਉਹਨਾਂ ਲਈ ਲੈ ਕੇ ਆਈ ਹਾਂ ਜਿਹਦੇ ਨਾਲ ਉਹ ਪੰਜਾਹ ਤਰੀਕੇ ਦੀਆਂ ਸਬਜ਼ੀਆਂ ਬਣਾ ਸਕਦੇ ਨੇ, ਚਾਹੇ ਉਹ ਕੜਾਈ ਪਨੀਰ ਹੋਵੇ, ਮਟਰ ਪਨੀਰ ਹੋਵੇ ਜਾਂ ਫਿਰ ਚਿਕਨ ਦੀ ਰੈਸਿਪੀ ਹੋਵੇ। ਇਹ ਵਾਲੀ ਗ੍ਰੇਵੀ ਨੂੰ ਉਹ ਹਰ ਇੱਕ ਚੀਜ਼ ਵਿੱਚ ਯੂਜ਼ ਕਰ ਸਕਦੇ ਨੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸੋ ਇੱਥੇ ਮੈਂ ਦਸ ਪਿਆਜ਼ ਯੂਜ਼ ਕਰ ਰਹੀ ਹਾਂ ਔਰ ਅੱਠ ਟਮਾਟਰ ਯੂਜ਼ ਕਰ ਰਹੀ ਹਾਂ ਗ੍ਰੇਵੀ ਬਣਾਉਣ ਲਈ। ਇਹ ਸਾਡੀ ਇੱਕ ਹਫਤੇ ਦੀ ਗ੍ਰੇਵੀ ਬਣ ਕੇ ਰੈਡੀ ਹੋਏਗੀ। ਅਗਰ ਤੁਸੀਂ ਇਸ ਤੋਂ ਵੱਧ ਬਣਾਉਣਾ ਚਾਹੁੰਦੇ ਹੋ, ਫਿਰ ਤੁਸੀਂ ਪਿਆਜ਼ ਟਮਾਟਰ ਦੀ ਕੁਆਂਟੀਟੀ ਵਧਾ ਸਕਦੇ ਹੋ। ਔਰ ਗ੍ਰੇਵੀ ਬਣਾਉਣ ਲਈ ਪਿਆਜ਼ ਔਰ ਟਮਾਟਰ ਬਿਲਕੁਲ ਫਰੈਸ਼ ਹੋਣੇ ਚਾਹੀਦੇ ਔਰ ਟਮਾਟਰ ਬਿਲਕੁਲ ਰੈੱਡ ਰੈੱਡ ਹੋਣੇ ਚਾਹੀਦੇ ਨੇ। ਪਿਆਜ਼ ਔਰ ਟਮਾਟਰ ਬਿਲਕੁਲ ਵਧੀਆ ਤਰੀਕੇ ਅਸੀਂ ਵਾਸ਼ ਕਰ ਲਏ ਨੇ। ਸੱਤ ਅੱਠ ਹਰੀਆਂ ਮਿਰਚਾਂ ਔਰ ਥੋੜਾ ਜਿਹਾ ਧਨੀਆ ਵਿਦ ਡੰਠਲ, ਅਸੀਂ ਉਹਨਾਂ ਨੂੰ ਵੀ ਚੰਗੇ ਤਰੀਕੇ ਵਾਸ਼ ਕਰ ਲਿਆ ਹੈ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ। ਹੁਣ ਅਸੀਂ ਪਿਆਜ਼ ਨੂੰ ਬਿਲਕੁਲ ਬਰੀਕ ਬਰੀਕ ਚੌਪ ਕਰਨਾ ਹੈ, ਬਹੁਤ ਜ਼ਿਆਦਾ ਰਫਲੀ ਵੀ ਨਹੀਂ ਚੌਪ ਕਰਨਾ, ਬਰੀਕ ਬਰੀਕ ਹੀ ਚੌਪ ਕਰਨਾ ਹੈ। ਇਸ ਤਰੀਕੇ ਅਸੀਂ ਇਹਨੂੰ ਚੰਗੇ ਤਰੀਕੇ ਚੌਪ ਕਰਕੇ ਤੇ ਇੱਕ ਬਾਉਲ 'ਚ ਟ੍ਰਾਂਸਫਰ ਕਰ ਲੈਂਦੇ ਹਾਂ। ਉਸ ਤੋਂ ਬਾਅਦ ਟਮਾਟਰ ਨੂੰ ਵੀ ਪਤਲਾ ਪਤਲਾ ਔਰ ਲੰਬਾ ਲੰਬਾ ਚੌਪ ਕਰਨਾ ਹੈ। ਅੱਠ ਟਮਾਟਰ ਯੂਜ਼ ਕੀਤੇ ਅਸੀਂ, ਇਹਨਾਂ ਨੂੰ ਵੀ ਵਧੀਆ ਤਰੀਕੇ ਚੌਪ ਕਰ ਲੈਂਦੇ ਹਾਂ ਔਰ ਇੱਕ ਬਾਉਲ 'ਚ ਪਾ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੀਆਂ ਹਰੀਆਂ ਮਿਰਚਾਂ ਔਰ ਧਨੀਆ, ਉਹਨਾਂ ਨੂੰ ਅਸੀਂ ਇਕੱਠੇ ਚੌਪ ਕਰ ਦੇਣਾ ਹੈ, ਲੇਕਿਨ ਇਹਨਾਂ ਨੂੰ ਵੀ ਅਸੀਂ ਰਫਲੀ ਹੀ ਚੌਪ ਕਰਨਾ ਹੈ, ਬਹੁਤ ਜ਼ਿਆਦਾ ਬਰੀਕ ਚੌਪ ਕਰਨ ਦੀ ਲੋੜ ਨਹੀਂ ਹੈ। ਸਿੰਗਲ ਹੀ ਕੱਟ ਲਗਾਇਆ ਹੈ ਮਿਰਚਾਂ ਵਿੱਚ ਰਫਲੀ, ਔਰ ਜਿਹੜਾ ਧਨੀਆ ਉਹਨੂੰ ਵੀ ਅਸੀਂ ਰਫਲੀ ਚੌਪ ਕਰ ਲਾਂਗੇ, ਕਿਉਂਕਿ ਜਦੋਂ ਅਸੀਂ ਇਹਨੂੰ ਮਸਾਲੇ ਵਿੱਚ ਪਕਾਵਾਂਗੇ, ਉਸ ਤੋਂ ਬਾਅਦ ਮਸਾਲੇ ਨੂੰ ਅਸੀਂ ਗ੍ਰਾਈਂਡ ਕਰਨਾ ਹੈ, ਸੋ ਇਹਦੇ ਵਿੱਚ ਇਹ ਪੀਸਿਆ ਜਾਏਗਾ ਵਧੀਆ ਤਰੀਕੇ ਨਾਲ। ਸੋ ਇੱਥੇ ਅਸੀਂ ਸਾਰੀਆਂ ਚੀਜ਼ਾਂ ਚੌਪ ਕਰ ਲਈਆਂ ਨੇ। ਹੁਣ ਅਸੀਂ ਕੜਾਈ ਵਿੱਚ ਚਾਰ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ ਨਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਐਡ ਕੀਤੇ ਨੇ ਔਰ ਪਿਆਜ਼ ਨੂੰ ਚੰਗੇ ਤਰੀਕੇ ਆਇਲ ਵਿੱਚ ਭੁੰਨਾਂਗੇ। ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ ਨਾ, ਉਨੀ ਦੇਰ ਤੱਕ ਅਸੀਂ ਪਿਆਜ਼ ਨੂੰ ਵਧੀਆ ਤਰੀਕੇ ਭੁੰਨਣਾ ਹੈ। ਅਗਰ ਨਹੀਂ ਪਿਆਜ਼ ਵਧੀਆ ਤਰੀਕੇ ਭੁੰਨੇ ਜਾਣਗੇ, ਫਿਰ ਤੜਕਾ ਕੱਚਾ ਲੱਗੇਗਾ ਔਰ ਸਵਾਦ ਵੀ ਕੱਚਾ ਆਏਗਾ। ਹੁਣ ਸਾਡੇ ਪਿਆਜ਼ ਬਿਲਕੁਲ ਵਧੀਆ ਬਰਾਊਨ ਹੋ ਚੁੱਕੇ ਨੇ। ਇਹਦੇ ਵਿੱਚ ਅਸੀਂ ਜਿਹੜੇ ਟਮਾਟਰ ਚੌਪ ਕੀਤੇ ਔਰ ਹਰੀਆਂ ਮਿਰਚਾਂ ਔਰ ਧਨੀਆ, ਤਿੰਨੋਂ ਚੀਜ਼ਾਂ ਐਡ ਕਰਕੇ ਚੰਗੇ ਤਰੀਕੇ ਮਿਕਸ ਕਰ ਦਾਂਗੇ ਤੇ ਇਹਨਾਂ ਨੂੰ ਅਸੀਂ ਢੱਕ ਕੇ ਪਕਾਵਾਂਗੇ। ਔਰ ਇੱਕ ਗੱਲ ਹੋਰ ਗਾਇਸ, ਜਦੋਂ ਇਹ ਗ੍ਰੇਵੀ ਅਸੀਂ ਬਣਾ ਕੇ ਸਟੋਰ ਕਰਕੇ ਰੱਖਦੇ ਆ ਨਾ, ਜਿੰਨੀ ਪੁਰਾਣੀ ਇਹ ਗ੍ਰੇਵੀ ਹੁੰਦੀ ਜਾਏਗੀ, ਉਨੀ ਹੀ ਜ਼ਿਆਦਾ ਸਵਾਦ ਹੁੰਦੀ ਜਾਂਦੀ ਹੈ, ਇਹਦੇ ਵਿੱਚ ਸਵਾਦ ਦੁੱਗਣਾ ਹੋ ਜਾਂਦਾ ਹੈ। ਹੁਣ ਇਹਨੂੰ ਅਸੀਂ ਪੰਜ ਮਿੰਟ ਢੱਕ ਕੇ ਪਕਾ ਲਾਂਗੇ। ਸੋ ਇੱਥੇ ਪੰਜ ਮਿੰਟ ਕੰਪਲੀਟ ਹੋ ਚੁੱਕੇ। ਹੁਣ ਅਸੀਂ ਇਹਦੇ ਵਿੱਚ ਇੱਕ ਟੇਬਲ ਸਪੂਨ ਨਮਕ ਐਡ ਕਰਾਂਗੇ। ਨਮਕ ਐਡ ਕਰਨ ਦੇ ਨਾਲ ਟਮਾਟਰ ਹੋਰ ਜਲਦੀ ਗਲ ਜਾਣਗੇ ਔਰ ਸਾਡਾ ਮਸਾਲਾ ਵਧੀਆ ਤਰੀਕੇ ਜਲਦੀ ਬਣ ਕੇ ਰੈਡੀ ਹੋ ਜਾਏਗਾ। ਜਦੋਂ ਅਸੀਂ ਨਮਕ ਐਡ ਕਰ ਦਾਂਗੇ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਢੱਕ ਕੇ ਔਰ ਪੰਜ ਮਿੰਟ ਤੱਕ ਪਕਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡਾ ਮਸਾਲਾ ਬਿਲਕੁਲ ਵਧੀਆ ਤਰੀਕੇ ਗਲ ਚੁੱਕਿਆ ਹੈ। ਪਿਆਜ਼, ਟਮਾਟਰ, ਮਿਰਚਾਂ, ਧਨੀਆ ਸਭ ਕੁਝ ਗਲ ਚੁੱਕਿਆ ਹੈ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਠੰਡਾ ਕਰਾਂਗੇ। ਦਸ ਮਿੰਟ ਲਈ ਠੰਡਾ ਹੋਣ ਲਈ ਰੱਖ ਦਿੰਨੇ। ਜਦੋਂ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਇਹਨੂੰ ਅਸੀਂ ਮਿਕਸੀ ਜਾਰ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਗ੍ਰਾਈਂਡ ਕਰਕੇ ਵਧੀਆ ਜੀ ਪੇਸਟ ਬਣਾ ਕੇ ਰੈਡੀ ਕਰਾਂਗੇ। ਸੋ ਇੱਥੇ ਸਾਡਾ ਮਸਾਲਾ ਹਲਕਾ ਹਲਕਾ ਠੰਡਾ ਹੋ ਚੁੱਕਿਆ ਹੈ। ਹੁਣ ਅਸੀਂ ਇਹਨੂੰ ਮਿਕਸੀ ਜਾਰ ਵਿੱਚ ਐਡ ਕਰਦੇ ਹਾਂ ਔਰ ਚੰਗੇ ਤਰੀਕੇ ਫਾਈਨ ਪੇਸਟ ਬਣਾ ਕੇ ਰੈਡੀ ਕਰ ਲੈਂਦੇ ਹਾਂ। ਸੋ ਪੇਸਟ ਬਣਾਉਣ ਤੋਂ ਬਾਅਦ ਅਸੀਂ ਦੁਬਾਰਾ ਇਹਨੂੰ ਤੜਕਾ ਲਗਾਉਣਾ ਹੈ। ਉਹਦੇ ਲਈ ਅਸੀਂ ਇੱਥੇ ਪੈਨ ਵਿੱਚ ਆਇਲ ਐਡ ਕਰਾਂਗੇ। ਇੱਥੇ ਅਸੀਂ ਦੁਬਾਰਾ ਚਾਰ ਟੇਬਲ ਸਪੂਨ ਆਇਲ ਐਡ ਕੀਤਾ ਹੈ ਆਇਲ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਦੋ table spoon ginger garlic paste add ਕੀਤੀ ਹੈ। ਇਹਨੂੰ ਹਲਕਾ ਹਲਕਾ ਰੋਸਟ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ। ਜਦੋਂ ਇਹਦੇ ਵਿੱਚੋਂ ਕੱਚਾਪਨ ਬਿਲਕੁਲ ਦੂਰ ਹੋ ਜਾਏਗਾ, ਉਸ ਤੋਂ ਬਾਅਦ ਹੀ ਸਪਾਈਸੀਜ਼ ਐਡ ਕਰਨੀਆਂ ਨੇ। ਹੁਣ ਇੱਥੇ ਅਸੀਂ ਇੱਕ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ ਇੱਕ ਟੇਬਲ ਸਪੂਨ ਅਸੀਂ ਇਹਦੇ ਵਿੱਚ ਐਡ ਕਰਾਂਗੇ ਕਸ਼ਮੀਰੀ ਡੇਗੀ ਲਾਲ ਮਿਰਚ ਔਰ ਹਾਫ ਟੇਬਲ ਸਪੂਨ ਲਾਲ ਮਿਰਚ। ਲਾਲ ਮਿਰਚ ਤੁਸੀਂ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ, ਅਗਰ ਸਪਾਈਸੀ ਖਾਣਾ ਪਸੰਦ ਕਰਦੇ ਹੋ ਫਿਰ ਐਡ ਕਰ ਸਕਦੇ ਹੋ। ਇੱਕ ਟੇਬਲ ਸਪੂਨ ਅਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਐਡ ਕੀਤੀ ਹੈ ਔਰ ਇੱਕ ਟੇਬਲ ਸਪੂਨ ਜੀਰਾ ਵੀ ਐਡ ਕਰਤਾ ਹੈ। ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਰੋਸਟ ਕਰਨਾ। ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਹਿੰਗ ਵੀ ਐਡ ਕੀਤੀ ਹੈ ਔਰ ਦੋ ਟੇਬਲ ਸਪੂਨ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਐਡ ਕੀਤਾ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਦੋ ਟੇਬਲ ਸਪੂਨ ਗਰਮ ਮਸਾਲਾ। ਇਹ ਹੋਮਮੇਡ ਗਰਮ ਮਸਾਲਾ ਅਸੀਂ ਐਡ ਕਰ ਰਹੇ ਹਾਂ। ਤੁਸੀਂ ਕੋਈ ਵੀ ਬਾਜ਼ਾਰੀ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ ਜਾਂ ਫਿਰ ਘਰ ਗਰਮ ਮਸਾਲਾ ਰੈਡੀ ਕਰਕੇ ਵੀ ਐਡ ਕਰ ਸਕਦੇ ਹੋ। ਸਾਰੀਆਂ ਸਪਾਈਸਿਸ ਨੂੰ ਅਸੀਂ ਚੰਗੇ ਤਰੀਕੇ ਆਇਲ ਵਿੱਚ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਕੌਲੀ ਪਾਣੀ ਐਡ ਕਰਾਂਗੇ ਤਾਂ ਕਿ ਸਪਾਈਸਿਸ ਥੱਲੇ ਨਾ ਲੱਗ ਜਾਣ ਔਰ ਚੰਗੇ ਤਰੀਕੇ ਭੁੰਨੀਆਂ ਜਾਣ। ਜਦੋਂ ਇਹ ਵਧੀਆ ਤਰੀਕੇ ਭੁੰਨੀਆਂ ਜਾਣਗੀਆਂ, ਉੱਤੇ ਹਲਕਾ ਹਲਕਾ ਆਇਲ ਆਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਜਿਹੜੀ ਅਸੀਂ ਗ੍ਰੇਵੀ ਬਣਾਈ ਹੈ ਨਾ, ਉਹ ਐਡ ਕਰਾਂਗੇ। ਇੱਥੇ ਅਸੀਂ ਹਾਫ ਟੇਬਲ ਸਪੂਨ ਨਮਕ ਹੋਰ ਐਡ ਕਰਤਾ ਹੈ, ਜ਼ਿਆਦਾ ਨਹੀਂ ਕਰਨਾ ਕਿਉਂਕਿ ਹਾਫ ਟੇਬਲ ਸਪੂਨ ਪਹਿਲਾਂ ਵੀ ਅਸੀਂ ਐਡ ਕੀਤਾ ਸੀ। ਸੋ ਆਇਲ ਆ ਚੁੱਕਿਆ ਹੈ ਮਸਾਲਿਆਂ ਦੇ ਉੱਤੇ। ਹੁਣ ਜਿਹੜੀ ਅਸੀਂ ਗ੍ਰੇਵੀ ਬਣਾ ਕੇ ਰੈਡੀ ਕੀਤੀ ਹੈ, ਉਹਨੂੰ ਇਹਦੇ ਵਿੱਚ ਐਡ ਕਰ ਦਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਹੁਣ ਇਹਨੂੰ ਅਸੀਂ ਪੂਰੇ ਪੰਦਰਾਂ ਮਿੰਟ ਤੱਕ ਪਕਾਉਣਾ ਹੈ, ਲੇਕਿਨ ਇਹਨੂੰ ਅਸੀਂ ਢੱਕ ਕੇ ਔਰ ਲੋ ਟੂ ਮੀਡੀਅਮ ਫਲੇਮ ਤੇ ਪਕਾਉਣਾ, ਹਾਈ ਫਲੇਮ ਤੇ ਨਹੀਂ ਪਕਾਉਣਾ ਔਰ ਵਿੱਚੋਂ ਵਿੱਚੋਂ ਚੈੱਕ ਵੀ ਕਰਦੇ ਰਹਿਣਾ ਹੈ। ਸੋ ਪੰਦਰਾਂ ਮਿੰਟਸ ਕੰਪਲੀਟ ਹੋ ਚੁੱਕੇ ਨੇ ਗਾਇਸ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਸਾਡੇ ਮਸਾਲੇ ਦਾ, ਆਇਲ ਵੀ ਆ ਚੁੱਕਿਆ ਔਰ ਸਾਡਾ ਪ੍ਰੋਪਰ ਤਰੀਕੇ ਨਾਲ ਮਸਾਲਾ ਬਣ ਕੇ ਰੈਡੀ ਹੋ ਚੁੱਕਿਆ ਹੈ। ਇਸ ਗ੍ਰੇਵੀ ਨੂੰ ਤੁਸੀਂ ਪੰਜਾਹ ਤਰੀਕੇ ਦੀ ਸਬਜ਼ੀਆਂ ਵਿੱਚ ਯੂਜ਼ ਕਰ ਸਕਦੇ ਹੋ। ਮਟਰ ਪਨੀਰ, ਕੜਾਈ ਪਨੀਰ, ਚਿਕਨ ਦੀ ਗ੍ਰੇਵੀ ਬਣਾਉਣੀ ਹੋਵੇ ਉਹਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਸੋ ਗਾਇਸ, ਸਿਰਫ ਤੁਹਾਨੂੰ ਸਬਜ਼ੀਆਂ ਚੌਪ ਕਰਨੀਆਂ ਹੋਣਗੀਆਂ, ਮਸਾਲਾ ਤੁਹਾਡਾ ਇਸ ਤਰੀਕੇ ਬਣਿਆ ਹੋਏਗਾ ਨਾ ਆਲਰੇਡੀ, ਪੰਜ ਤੋਂ ਦਸ ਮਿੰਟ ਦੇ ਅੰਦਰ ਅੰਦਰ ਤੁਹਾਡੀ ਸਬਜ਼ੀ ਬਣ ਕੇ ਰੈਡੀ ਹੋ ਜਾਏਗੀ। ਸੋ ਪਲੀਜ਼ ਇਹ ਵਾਲੀ ਗ੍ਰੇਵੀ ਬਣਾ ਕੇ ਜ਼ਰੂਰ ਟਰਾਈ ਕਰਿਓ, ਸਟੋਰ ਕਰਕੇ ਰੱਖ ਸਕਦੇ ਹੋ। ਅੱਜ ਦੀ ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।